ਅੱਜ ਦੀ ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੇ ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਜਿਹੜੀ ਲੈ ਕੇ ਪਹੁੰਚੇ ਹਾਂ, ਇਸ ਵੀਡੀਓ 'ਚ ਇੱਕ ਤਾਂ ਤੁਸੀਂ ਕੋਠੀ ਦੇਖੋਗੇ, ਬਹੁਤ ਵਧੀਆ ਬਣੀ ਹੋਈ ਹੈ, ਡਬਲ ਸਟੋਰੀ ਕੋਠੀ ਹੈ ਤੇ ਜਿਨ੍ਹਾਂ ਦੀ ਕੋਠੀ ਹੈ ਉਹਨਾਂ ਦੀ ਇੱਕ ਗੱਡੀ ਹੈ ਜੀ, ਓਡੀ ਗੱਡੀ ਹੈ ਤੇ ਦੋਵੇਂ ਚੀਜ਼ਾਂ ਉਹਨਾਂ ਨੇ ਸੇਲ ਕਰਨੀ ਹੈ। ਗੱਲ ਆਪਾਂ ਕਰਦੇ ਹਾਂ ਪੂਰੀ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਮਕਾਨ, ਘਰ ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਜੀ ਹੁਣ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਆਪਣੀ ਨਵੀਂ ਵੀਡੀਓ 'ਚ ਪਹੁੰਚੇ ਤੇ ਤੁਸੀਂ ਹਰ ਰੋਜ਼ ਵੀਡੀਓ ਦੇਖਦੇ ਹੋ, ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਸਾਰੇ ਜਣੇ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਆਪਣੀ ਕੋਠੀ ਦੀ ਗੱਲ ਕਰਦੇ ਹਾਂ ਜਿਹੜੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਕੋਠੀ ਬਿਲਕੁਲ ਨਵੀਂ ਹੈ ਜੀ ਤੇ ਸਾਰਾ ਕੰਮ ਟੋਟਲ ਹੀ ਇਹਨਾਂ ਨੇ ਕਰਵਾ ਰੱਖਿਆ ਹੈ। ਤੇ ਕੋਠੀ ਹੈ ਜਿਹੜੀ ਕਿਸੇ ਡੀਲਰ ਦੀ ਜਾਂ ਬਿਲਡਰ ਦੀ ਨਹੀਂ ਹੈਗੀ ਜੀ। ਆਹ ਤੁਸੀਂ ਆਖੋਗੇ ਵੀ ਡੀਲਰ ਜਾਂ ਕਿਸੇ ਬਿਲਡਰ ਦੀ ਹੋਵੇਗੀ, ਨਹੀਂ ਜੀ, ਇਹਨਾਂ ਦੀ ਪਰਸਨਲ ਕੋਠੀ ਹੈ ਜਿਹੜੇ ਮਾਲਕ ਨੇ। ਤੇ ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਇਹਨਾਂ ਨੇ ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਭੇਜੀ ਹੈ ਤੇ ਪੂਰਾ ਪਰਿਵਾਰ ਆਇਆ ਹੋਇਆ ਹੈ। ਤੇ ਕੋਠੀ ਇਹਨਾਂ ਨੇ ਕਿਸੇ ਕਾਰਨ ਕਰਕੇ ਸੇਲ ਕਰਨੀ ਹੈ ਜੀ। ਕੋਠੀ ਜਮਾ ਨਵੀਂ ਬਣੀ ਹੋਈ ਹੈ ਤੇ ਇਹਨਾਂ ਨੇ ਆਪਦੇ ਵਾਸਤੇ ਬਣਵਾਈ ਸੀਗੀ ਤੇ ਸਾਰਾ ਕੰਮ ਜਿਹੜਾ ਟੋਟਲ ਹੀ ਕਰਵਾ ਰੱਖਿਆ ਹੈ। ਹਰ ਕੰਮ ਬਹੁਤ ਵਧੀਆ ਰੀਝਾਂ ਨਾਲ, ਸ਼ੌਂਕ ਨਾਲ ਕਰਵਾਇਆ ਹੋਇਆ ਹੈ। ਬਾਥਰੂਮ ਵਗੈਰਾ ਅਟੈਚ ਆਪਾਂ ਨੂੰ ਮਿਲ ਜਾਣਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਬੈੱਡਰੂਮ ਪੂਰਾ ਖੁੱਲ੍ਹਾ ਡੁੱਲਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ ਸਾਰਾ ਕੰਮ ਜਿਹੜਾ ਵਧੀਆ ਤਰੀਕੇ ਨਾਲ ਇਹਨਾਂ ਨੇ ਕਰਵਾਇਆ ਹੋਇਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਫਲੋਰ ਟਾਈਲਾਂ ਲੱਗੀਆਂ ਹੋਈਆਂ ਨੇ। ਤੇ ਆਹ ਆ ਗਿਆ ਜੀ ਸੈਕੰਡ ਵਾਲਾ ਬੈੱਡਰੂਮ, ਸੈਕੰਡ ਬੈੱਡਰੂਮ ਹੈ, ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਮਿਲ ਚੁੱਕਾ। ਤੇ ਟਾਈਲਾਂ ਟੂਲਾਂ ਬਾਥਰੂਮ 'ਚ ਜਿਹੜੀਆਂ ਲੱਗੀਆਂ ਹੋਈਆਂ ਬਹੁਤ ਵਧੀਆ ਕੁਆਲਿਟੀ ਦੀਆਂ ਇਹਨਾਂ ਨੇ ਲਗਵਾ ਰੱਖੀਆਂ ਜੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ, ਤੁਹਾਨੂੰ ਮੈਂ ਦੱਸ ਦਿੰਦਾ ਜੀ, ਜਿਹੜੀ ਕੋਠੀ ਦੀ ਜਗ੍ਹਾ ਉਹ ਹੈ ਜੀ ਇੱਕ ਸੌ ਪੱਚੀ ਗਜ। ਇੱਕ ਸੌ ਪੱਚੀ ਗਜ ਜਗ੍ਹਾ ਦੇ ਵਿੱਚ ਆਹ ਕੋਠੀ ਬਣੀ ਹੋਈ ਹੈ ਤੇ ਵਧੀਆ ਕੋਠੀ ਹੈ। ਇਹਨਾਂ ਨੇ ਫੋਟੋਆਂ ਵੀ ਖਿੱਚ ਕੇ ਭੇਜੀਆਂ, ਵੀਡੀਓ ਵੀ ਬਣਾ ਕੇ ਭੇਜੀ ਹੈ। ਬਾਕੀ ਵੀਡੀਓ ਜੇ ਫੋਨ ਨੂੰ ਟੇਢਾ ਕਰਕੇ ਬਣਾਈ ਹੁੰਦੀ ਤਾਂ ਜ਼ਿਆਦਾ ਬੈਟਰ ਰਹਿਣਾ ਸੀਗਾ। ਚਲੋ ਕੋਈ ਗੱਲ ਨਹੀਂ ਜੀ, ਬਾਕੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਜਾਊਗਾ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕੋਠੀ? ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਜੀ। ਚਲਦੀ ਚਲਦੀ ਵੀਡੀਓ 'ਚ ਹੀ ਚੈਨਲ ਨੂੰ ਸਾਰੇ ਜਣੇ Subscribe ਕਰ ਦਿਓ। ਪੂਰੀ ਆਪਾਂ ਗੱਲ ਕਰਾਂਗੇ ਇਹਨਾਂ ਦੀ। ਆਹ ਜਿਹੜੀ ਕੋਠੀ ਹੈ, ਕੋਠੀ ਵੀ ਸੇਲ ਕਰਨੀ ਹੈ ਇਹਨਾਂ ਨੇ ਤੇ ਇਹਨਾਂ ਕੋਲ ਇੱਕ ਓਡੀ ਗੱਡੀ ਹੈ ਜੀ, ਉਹ ਵੀ ਇਹਨਾਂ ਨੇ ਸੇਲ ਕਰਨੀ ਹੈ। ਓਡੀ ਹੈ ਜੀ ਏ ਫੋਰ ਸ਼ਾਇਦ, ਤੇ ਬਾਰਾਂ ਮਾਡਲ ਆ ਉਹ, ਤੇ ਸੋਲਾਂ ਦੇ ਵਿੱਚ ਰਜਿਸਟਰ ਹੋਈ ਹੈ। ਪਹਿਲਾਂ ਆਪਾਂ ਕੋਠੀ ਦੀ ਗੱਲ ਕਰਦੇ ਹਾਂ, ਗੱਡੀ ਨੂੰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਫੋਟੋਆਂ ਵੀ ਦਿਖਾਵਾਂਗੇ, ਸਾਰਾ ਕੁਝ ਤੁਸੀਂ ਅੱਗੇ ਦੇਖੋਗੇ, ਬਸ ਵੀਡੀਓ ਨਾਲ ਤੁਸੀਂ ਬਣੇ ਰਹੋ ਜੀ। ਬਾਕੀ ਉੱਪਰ ਦਾ ਸਾਰਾ ਕੰਮ ਵੀ ਵਧੀਆ ਕਰਵਾ ਰੱਖਿਆ, ਡਬਲ ਸਟੋਰੀ ਕੋਠੀ ਹੈ, ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਮੈਂ। ਬਾਕੀ ਜੋ ਵੀ ਸ਼ੀਸ਼ੇ ਵਗੈਰਾ ਪਾਉਣੇ ਹੁੰਦੇ ਆ ਜਿੱਥੇ ਪਾਏ ਹੋਏ ਆ, ਜਿੰਨੇ ਵਿੰਡੋ 'ਚ ਪਾਉਣੇ ਹੁੰਦੇ ਆ ਪਾਏ ਹੋਏ ਆ। ਗਰਿੱਲ ਵਗੈਰਾ ਫਰੰਟ ਤੇ ਲੱਗੀ ਹੋਈ ਆ, ਫਰੰਟ ਡਿਜ਼ਾਈਨ ਬਹੁਤ ਵਧੀਆ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਦੇਖ ਲਓ, ਸਾਰਾ ਕੁਝ ਵੀਡੀਓ ਦੇ ਵਿੱਚ ਇਹਨਾਂ ਨੇ ਦਿਖਾਈ ਹੈ ਜੀ। ਬਾਕੀ ਉੱਪਰ ਵੀ ਰਿਹਾਇਸ਼ੀ ਏਰੀਆ, ਬਹੁਤ ਵਧੀਆ ਰਿਹਾਇਸ਼ੀ ਏਰੀਆ ਹੈ ਤੇ ਆਸੇ-ਪਾਸੇ ਰਿਹਾਇਸ਼ੀ ਏਰੀਆ ਹੈ। ਕੋਠੀ ਡਬਲ ਸਟੋਰੀ ਹੈ, ਨੀਚੇ ਵੀ ਰਿਹਾਇਸ਼ ਹੈ, ਉੱਪਰ ਵੀ ਰਿਹਾਇਸ਼ ਹੈ। ਆਸੇ-ਪਾਸੇ ਦੀ ਲੋਕੇਸ਼ਨ ਵੀ ਵਧੀਆ ਹੈ। ਬਾਕੀ ਉੱਪਰੋਂ ਵੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਆ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਜਲਦੀ ਜਲਦੀ ਵੀਡੀਓ 'ਚ ਸ਼ੇਅਰ ਜ਼ਰੂਰ ਮਾਰ ਦਿਓ। ਤੇ ਤੁਹਾਨੂੰ ਏਰੀਆ ਕਨਫਰਮ ਮੈਂ ਕਰਵਾ ਦਿੰਦਾ ਜੀ। ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ ਲੁਧਿਆਣਾ ਏਰੀਆ 'ਚ ਪਹੁੰਚੀ ਹੈ। ਕਾਫੀ ਡਿਮਾਂਡ ਆ ਰਹੇ ਸੀਗੇ, ਤੁਹਾਨੂੰ ਮੈਂ ਸਾਰੇ ਕਮੈਂਟ ਮੈਂ ਪੜ੍ਹ ਕੇ ਦੱਸਦਾ ਹੁੰਦਾ, ਤੁਹਾਡੇ ਨਾਮ ਵੀ ਲੈਣਾ ਹੁੰਦਾ। ਤੇ ਤੁਹਾਨੂੰ ਪਤਾ ਹੀ ਹੈ ਜੀ ਲੁਧਿਆਣੇ ਤੋਂ ਕਿੰਨੇ ਕਮੈਂਟ ਆਏ ਸੀਗੇ। ਤੇ ਲੁਧਿਆਣਾ ਇਹਨਾਂ ਦਾ ਏਰੀਆ, ਮਨੀਸ਼ਾ ਕਲੋਨੀ ਹੈ ਜੀ ਇਹਨਾਂ ਦਾ, ਪੱਖੋਵਾਲ ਰੋਡ ਜੀ। ਤੇ ਜਾ ਕੇ ਤੁਸੀਂ ਕੋਠੀ ਦੇਖਣੀ ਹੋਵੇ ਜਾ ਕੇ ਦੇਖ ਵੀ ਸਕਦੇ ਹੋ, ਮਾਲਕ ਨਾਲ ਗੱਲ ਕਰਨੀ ਹੋਵੇ ਕੋਈ ਵੀ ਗੱਲ ਕਰ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ, ਪਚਾਸੀ ਛੇ ਸੌ ਨੱਬੇ ਜ਼ੀਰੋ ਪਚਵੰਜਾ ਪਚਵੰਜਾ, ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਜਿਹੜੀ ਕੋਠੀ ਹੈ ਜੀ ਆਹ ਅਰਜੈਂਟ ਸੇਲ ਕਰਨੀ ਹੈ ਜ਼ਿਆਦਾ ਲੋਡ ਕਰਕੇ ਜੀ। ਤੇ ਰੇਟ ਹੈ ਕੋਠੀ ਦਾ ਇਕਵੰਜਾ ਲੱਖ ਰੁਪਈਆ ਜੀ, ਇਕਵੰਜਾ ਲੱਖ ਰੁਪਈਆ ਡਿਮਾਂਡ ਹੈ। ਬਾਕੀ ਐਡਜਸਟਮੈਂਟ ਕਰ ਲਾਂਗੇ ਬਹਿ ਕੇ, ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਹੋ ਜਾਊਗਾ। ਬਾਕੀ ਕੋਠੀ ਤੁਸੀਂ ਦੇਖ ਰਹੇ ਹੋ ਨਵੀਂ ਬਣੀ ਹੋਈ ਹੈ, ਸਾਰਾ ਕੰਮ ਕੰਪਲੀਟਡ ਹੈ। ਬਾਕੀ ਜਿੱਥੇ ਆਹ ਕੋਠੀ ਬਣੀ ਹੋਈ ਹੈ ਇੱਥੇ ਰੇਟ ਥੋੜ੍ਹਾ ਜਿਹਾ ਹਾਈ ਹੈ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਆਪਾਂ ਵੀਡੀਓ ਤੁਹਾਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਸਾਰਾ ਕੁਝ ਦਿਖਾਈ ਰਹੇ ਹਾਂ, ਕੋਠੀ ਸਾਰੀ ਦਿਖਾ ਰਹੇ ਹਾਂ। ਬਾਕੀ ਆਸੇ-ਪਾਸੇ ਦੇਖ ਲਓ ਤੇ ਇਹਨਾਂ ਦੀ ਜਿਹੜੀ ਗੱਡੀ ਹੈ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਫੋਟੋਆਂ ਤੁਸੀਂ ਅੱਗੇ ਦੇਖ ਲਓ। ਤੇ ਗੱਡੀ ਦਾ ਰੇਟ ਹੈ ਸਾਢੇ ਦਸ ਲੱਖ ਰੁਪਈਆ ਜੀ, ਕਿਉਂਕਿ ਲਗਜ਼ਰੀ ਗੱਡੀ ਹੈ, ਲਾਲ ਰੰਗ ਦੀ ਹੈ ਜੀ। ਮਾਡਲ ਗੱਡੀ ਦਾ ਹੈਗਾ ਦੋ ਹਜ਼ਾਰ ਬਾਰਾਂ ਤੇ ਰਜਿਸਟਰ ਗੱਡੀ ਹੋਈ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ ਤੇ ਡੀਜ਼ਲ ਤੇ ਗੱਡੀ ਹੈ, ਏ ਫੋਰ ਹੈ ਜੀ, ਆਟੋਮੈਟਿਕ ਟੀ ਡੀ I। ਤੇ ਗੱਡੀ ਚੱਲੀ ਬਹੁਤ ਹੀ ਘੱਟ ਹੋਈ ਹੈ, ਕੁੱਲ ਤਰੇਹਠ ਹਜ਼ਾਰ ਨੌ ਸੌ ਕਿਲੋਮੀਟਰ ਉਹ ਗੱਡੀ ਚੱਲੀ ਹੋਈ ਹੈ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ। ਬਾਕੀ ਜਿਹੜੇ ਪੱਲੇ ਲੱਗੇ ਹੋਏ ਆ ਕੋਠੀ ਨੂੰ ਕਈ ਥਾਵਾਂ ਤੇ ਡਬਲ ਲੱਗੇ ਹੋਏ ਆ, ਇੱਕ ਤਾਂ ਜਾਲੀ ਵਾਲਾ, ਇੱਕ ਆਪਣਾ ਨੋਰਮਲ। ਬਾਕੀ ਬਾਥਰੂਮ ਵਗੈਰਾ ਤੁਸੀਂ ਦੇਖ ਰਹੇ ਹੋ, ਉੱਪਰ ਜਿਹੜੇ ਬਾਥਰੂਮ ਬਣੇ ਹੋਏ ਆ ਉਹ ਵੀ ਪੂਰੇ ਵਧੀਆ ਕੰਪਲੀਟਡ ਬਣੇ ਹੋਏ ਨੇ।
ਤੇ ਵੀਡੀਓ ਦੀ ਗੱਲਬਾਤ ਪੂਰੀ ਆਪਾਂ ਕਰ ਰਹੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੱਥੋਂ ਵੀ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਤੁਹਾਡੇ ਰਿਸ਼ਤੇਦਾਰ ਕੋਲੇ ਹੈ, ਤੁਹਾਡੇ ਯਾਰ ਮਿੱਤਰ ਕੋਲੇ ਹੈ, ਕਿਸੇ ਕੋਲੇ ਵੀ ਹੈ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਤਾਂ ਵੇਚ ਸਕਦੇ ਹੋ ਜੀ। ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਾਂ ਜਿਹੜੀ ਐਡ ਕਰਾਂਗੇ ਬਿਲਕੁਲ ਫਰੀ ਦੇ ਵਿੱਚ ਕਰਾਂਗੇ, ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਜੀ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ। ਆਪਣਾ ਵੱਟਸਅੱਪ ਨੰਬਰ ਸਕਰੀਨ ਤੇ ਹਮੇਸ਼ਾ ਉੱਪਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਦੁਬਾਰਾ ਕਨਫਰਮ ਕਰਵਾ ਦੇਣਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਕੋਈ ਕਮਿਸ਼ਨ ਵਗੈਰਾ ਆਪਾਂ ਨਹੀਂ ਲੈਂਦੇ, ਨਾ ਆਪਣਾ ਕੋਈ ਖਰਚਾ ਵਰਚਾ ਹੁੰਦਾ ਜੀ। ਬਾਕੀ ਪੌੜੀਆਂ ਤੇ ਗ੍ਰਿਲ ਵਗੈਰਾ ਲੱਗੀ ਹੋਈ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕੋਠੀ ਦੀ ਆਪਾਂ ਹੁਣ ਗੱਲ ਫਿਰ ਤੋਂ ਸ਼ੁਰੂ ਕਰਤੀ ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ ਜੀ, ਤੇ ਸਾਰਾ ਕੁਝ ਤੁਸੀਂ ਦੇਖ ਲਿਆ, ਠੀਕ ਹੈ ਜੀ। ਬਾਕੀ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂਗੀ। ਬਾਕੀ ਮੈਂ ਬੇਨਤੀ ਕਰੂੰਗਾ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਜੇ ਐਡ ਕਰਵਾਉਣੀ ਆ ਆਪਣੇ ਕੋਲੇ ਭੇਜੋਗੇ ਤਾਂ ਜਿਹੜੀ ਵੀਡੀਓ ਬਣਾ ਕੇ ਤੁਸੀਂ ਭੇਜੋਗੇ ਉਹ ਇੱਕ ਤਾਂ ਬਿਲਕੁਲ ਆਰਾਮ ਨਾਲ ਬਣਾ ਕੇ ਭੇਜਣੀ ਹੈ ਜੀ, ਬਿਲਕੁਲ ਆਰਾਮ ਨਾਲ, ਬਿਲਕੁਲ ਸਲੋ, ਫੋਨ ਨੂੰ ਟੇਢਾ ਕਰਕੇ ਪੂਰੀ ਵੀਡੀਓ ਬਣਾ ਕੇ ਆਪਣੇ ਕੋਲੇ ਭੇਜਣੀ ਹੈ, ਬਿਲਕੁਲ ਆਰਾਮ ਨਾਲ। ਜਿਹੜੀ ਆਹ ਵੀਡੀਓ ਬਣੀ ਹੋਈ ਹੈ ਥੋੜ੍ਹੀ ਜਿਹੀ ਜਲਦੀ 'ਚ ਬਣੀ ਹੋਈ ਹੈ, ਤੇ ਫੋਨ ਨੂੰ ਟੇਢਾ ਕਰਕੇ ਵਧੀਆ ਬਣੀ ਹੁੰਦੀ ਤਾਂ ਗੱਲ ਕੁਝ ਹੋਰ ਹੋਣੀ ਸੀ। ਚਲੋ ਕੋਈ ਗੱਲ ਨਹੀਂ ਜੀ, ਬਾਕੀ ਸਾਰਾ ਕੁਝ ਆਪਾਂ ਨੂੰ ਪਤਾ ਲੱਗ ਹੀ ਗਿਆ, ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਤੇ ਮੈਨੂੰ ਦੱਸਿਓ ਜਰੂਰ, ਕਮੈਂਟ ਕਰਕੇ ਜਰੂਰ ਦੱਸੋ ਕਮੈਂਟ ਕਰਕੇ ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਠੀਕ ਹੈ ਜੀ। ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਫਰੰਟ ਤੁਸੀਂ ਦੇਖ ਲਓ, ਸਾਰਾ ਕੰਮ ਟੋਟਲ ਹੀ ਕੰਪਲੀਟਡ ਹੈ। ਕੋਈ ਗੱਲ ਕਰਨੀ ਹੋਵੇ ਮਾਲਕ ਨਾਲ ਆਪੇ ਕਰ ਲਿਓ। ਤੇ ਬਾਕੀ ਬਸ ਅੱਜ ਲਈ ਇੰਨੇ ਜੀ, ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜਲਦੀ ਮਿਲਦੇ ਆਪਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਲੈ ਕੇ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਜਣੇ ਚੈਨਲ ਨੂੰ Subscribe ਕਰਕੇ ਜਾਇਓ ਜੀ। ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਜ਼ਰੂਰ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਉਸੇ ਵੇਲੇ ਪਹੁੰਚ ਜਾਊਗਾ ਜੀ। ਬਾਕੀ ਹੁਣ ਦਿਓ ਜੀ ਇਜਾਜ਼ਤ, ਤੇ ਅਗਲੀ ਵੀਡੀਓ 'ਚ ਕਿਹੜੀ ਏਰੀਆ 'ਚ ਤੁਹਾਨੂੰ ਕੋਠੀ ਮਕਾਨ ਘਰ ਲੈ ਕੇ ਪਹੁੰਚੀਏ ਦੱਸੋ ਮੈਨੂੰ, ਲੈ ਕੇ ਆਪਾਂ ਜਲਦੀ ਤੋਂ ਜਲਦੀ ਤੁਹਾਡੇ ਖਾਤਰ ਪਹੁੰਚ ਜਾਂਗੇ ਜੀ।